ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਸਵੇਰੇ 7:30 ਵਜੇ 19 ਅਗਸਤ 2025 ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਬੀਤੇ ਕੱਲ 18 ਅਗਸਤ ਦੀ ਸ਼ਾਮ ਨੂੰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੋਈ, ਜਿਹਦੇ ਵਿੱਚ ਪੌਂਗ ਡੈਮ ਤੋਂ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ, ਉਹਦੇ ਵਿੱਚ 20 ਅਗਸਤ ਸਵੇਰੇ 6 ਵਜੇ ਤੋਂ ਹੋਰ ਵਾਧਾ ਕੀਤਾ ਜਾਣ ਬਾਰੇ ਫੈਸਲਾ ਕੀਤਾ ਗਿਆ ਗਾ। ਕਹਿਣ ਤੋਂ ਭਾਵ ਹੁਣ ਜਿਹੜਾ ਪਾਣੀ ਲਗਭਗ 60,000 ਕਿਊਸਕ ਦੇ ਕਰੀਬ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ, ਜਿਹੜਾ ਅੱਗੇ ਹਰੀਕੇ ਆਉਂਦਾ ਕਿ ਹਰੀਕੇ ਹੈੱਡ ਤੋਂ ਅੱਗੇ ਫਿਰ ਉਹ ਸਤਲੁਜ ਦੇ ਵਿੱਚ ਜਾਂਦਾ ਗਾ ਫਾਜ਼ਿਲਕਾ ਤੱਕ। ਉਹ ਪਾਣੀ ਦੇ ਵਿੱਚ 20 ਅਗਸਤ ਸਵੇਰੇ 6 ਵਜੇ ਤੋਂ ਜਿਹੜਾ 6000 ਕਿਊਸਕ ਦਾ ਹੋਰ ਵਾਧਾ ਕੀਤਾ ਜਾਊਗਾ। ਫਿਰ 12 ਘੰਟੇ ਲੰਘਣ ਤੋਂ ਬਾਅਦ 6000 ਕਿਊਸਕ ਦਾ ਹੋਰ ਵਾਧਾ ਕੀਤਾ ਜਾਊਗਾ। ਕਰਦੇ ਕਰਾਉਂਦੇ 21 ਅਗਸਤ ਦੀ ਸਵੇਰ ਤੱਕ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ, ਉਹ 75,000 ਕਿਊਸਕ ਤੱਕ ਕਰ ਦਿੱਤਾ ਜਾਊਗਾ, ਜਿਹੜਾ ਕਿ ਅੱਜ ਇਸ ਵੇਲੇ ਤੱਕ 60,000 ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ। ਸੋ ਕਹਿਣਾ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀਆਂ ਕਿਆਸਰਾਈਆਂ ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਲਗਾਉਂਦੇ ਆ ਰਹੇ ਹਾਂ ਕਿ ਡੈਮ ਭਰਦੇ ਜਾ ਰਹੇ ਨੇ, ਇਹਨਾਂ ਵਿੱਚੋਂ ਪਾਣੀ ਛੱਡਣਾ ਪੈਣਾ, ਤਾਂ ਉਹ ਨੌਬਤ ਹੁਣ ਬਣਦੀ ਜਾ ਰਹੀ ਹੈ ਤੇ ਪ੍ਰਸ਼ਾਸਨ ਉਸ ਢੰਗ ਨਾਲ ਆਪਣੇ ਫੈਸਲੇ ਕਰਨ ਲੱਗ ਗਿਆ। ਇਸ ਤੋਂ ਇਲਾਵਾ ਜਿਹੜਾ 22-23 ਅਗਸਤ ਤੋਂ ਲੈ ਕੇ 27-28 ਅਗਸਤ ਦੇ ਦਰਮਿਆਨ ਉੱਪਰ ਪਹਾੜਾਂ ਦੇ ਵਿੱਚ ਦੁਬਾਰੇ ਫੇਰ ਜੰਮ ਕੇ ਮੀਂਹ ਵਰਨ ਦੇ ਅਸਾਰ ਪੂਰੇ ਪੂਰੇ ਬਣੇ ਹੋਏ ਨੇ, ਜਿਹਦੇ ਨਾਲ ਇਹਨਾਂ ਡੈਮਾਂ ਦੇ ਵਿੱਚ ਪਾਣੀ ਦੀ ਆਮਦ ਹੋਰ ਵਧਣ ਦੇ ਅਸਾਰ ਵੀ ਜਿਹੜਾ ਬਣੇ ਹੋਏ ਨੇ। ਜੇਕਰ ਡੈਮ ਦੇ ਵਿੱਚ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਅੱਜ 19 ਅਗਸਤ ਨੂੰ ਸਵੇਰੇ 6 ਵਜੇ ਪੌਂਗ ਡੈਮ ਦਾ ਪਾਣੀ ਦਾ ਪੱਧਰ 1383 ਫੁੱਟ ਨੂੰ ਪਾਰ ਕਰ ਗਿਆ। ਪਿੱਛੋਂ ਪਾਣੀ ਆ ਰਿਹਾ ਸੀ ਲਗਭਗ 74,000 ਕਿਊਸਕ ਤੇ ਅੱਗੇ ਪਾਣੀ ਲਗਭਗ ਉਹੀ 60,000 ਕਿਊਸਕ ਜਿਹੜਾ ਪੌਂਗ ਤੋਂ ਬਿਆਸ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ ਤੇ ਕੱਲ ਸਵੇਰ ਤੋਂ ਇਹਦੇ ਵਿੱਚ ਵਾਧਾ ਕੀਤਾ ਜਾਊਗਾ। ਸੋ ਇਸ ਕਰਕੇ ਬਿਆਸ ਦੇ ਕਿਨਾਰੇ ਰਹਿਣ ਵਾਲੇ ਲੋਕ, ਉਸ ਤੋਂ ਬਾਅਦ ਹਰੀਕੇ ਹੈੱਡ ਤੋਂ ਬਾਅਦ ਸਤਲੁਜ ਦੇ ਕਿਨਾਰੇ ਰਹਿਣ ਵਾਲੇ ਲੋਕ ਇਸ ਗੱਲ ਤੋਂ ਅਵੇਅਰ ਰਹਿਣ ਤੇ ਸਤਲੁਜ ਦਾ ਪਾਣੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿੱਥੇ ਖੇਤਾਂ ਦੇ ਵਿੱਚ ਜਿੱਥੇ ਖਿੰਡਿਆ ਹੋਇਆ, ਉਹਦੇ ਹੋਰ ਖਿੰਡਣ ਦੇ ਅਸਾਰ ਬਣਦੇ ਜਾ ਰਹੇ ਨੇ। ਭਾਖੜਾ ਡੈਮ ਦੀ ਗੱਲ ਕਰ ਲਈਏ ਤਾਂ ਬੀਤੇ ਕੱਲ ਭਾਖੜਾ ਡੈਮ ਸਵੇਰੇ ਜਿਹੜਾ 1663 ਫੁੱਟ ਨੂੰ ਪਾਰ ਹੋਇਆ ਸੀ, ਤਾਂ ਉਸ ਕੈਲਕੂਲੇਸ਼ਨ ਦੇ ਬੇਸ ਤੇ ਕਹਿ ਸਕਦੇ ਹਾਂ ਕਿ ਅੱਜ ਸਵੇਰ ਤੱਕ 1665 ਫੁੱਟ ਤੋਂ ਪਾਰ ਹੋ ਗਿਆ ਹੋਣਾਗਾ ਤੇ ਉਹਦੇ ਵਿੱਚ ਵੀ ਪਿੱਛੋਂ ਪਾਣੀ ਕਾਫੀ ਮਾਤਰਾ ਦੇ ਵਿੱਚ ਜਿਹੜਾ ਆ ਰਿਹਾ ਹੈਗਾ ਤੇ ਪਾਣੀ ਅੱਗੇ 25-27 ਹਜ਼ਾਰ ਕਿਊਸਕ ਜਿਹੜਾ ਛੱਡਿਆ ਜਾ ਰਿਹਾ ਹੈਗਾ। ਜੇਕਰ ਪਹਾੜਾਂ ਦੇ ਵਿੱਚ ਹੋਰ ਮੀਂਹ ਚੰਗੇ ਪੈ ਜਾਂਦੇ ਨੇ ਤਾਂ ਫਿਰ ਇਹਦੇ ਵਿੱਚੋਂ ਵੀ ਪਾਣੀ ਛੱਡਣ ਦੀ ਨੌਬਤ ਜਿਹੜੀ ਉਹ ਅਗਸਤ ਦੇ ਅਖੀਰ ਦੇ ਵਿੱਚ ਜਾਂ ਸਤੰਬਰ ਦੇ ਸ਼ੁਰੂ ਦੇ ਵਿੱਚ ਆ ਸਕਦੀ ਆ। ਸੋ ਕਹਾਣੀ ਕੁੱਲ ਮਿਲਾ ਕੇ ਇਹ ਹੈ ਜੀ ਕਿ ਬਿਆਸ ਕਿਨਾਰੇ ਤੇ ਸਤਲੁਜ ਕਿਨਾਰੇ ਜਿਹੜਾ ਆਉਂਦੇ ਦਿਨ ਨੇ, ਅਗਸਤ ਦੇ ਆਖਰੀ ਦਿਨ ਨੇ ਜਿਹੜੇ 8-10 ਦਿਨ, ਉਸ ਤੋਂ ਬਾਅਦ ਸਤੰਬਰ ਦੇ ਪਹਿਲੇ ਹਫਤੇ ਕਿੰਨੇ ਕੁ ਮੀਂਹ ਪੈਣਗੇ ਉਹਨਾਂ ਤੇ ਨਿਰਭਰ ਕਰੂਗਾ। ਸੋ ਜਿੱਥੇ ਕਿਤੇ ਵੀ ਤੁਹਾਨੂੰ ਲੱਗਦਾ ਕਿ ਜਿਹੜੇ ਕਿਨਾਰੇ ਜਾਂ ਬੰਨ ਜਿੱਥੇ ਲੱਗਦਾ ਕਿ ਕਮਜ਼ੋਰ ਨੇ, ਉਹਨਾਂ ਨੂੰ ਵੈਸੇ ਤਾਂ ਬਹੁਤ ਪਿੰਡ ਵਾਲੇ ਆਪਣੇ ਪੱਧਰ ਤੇ ਬੰਨਾਂ ਨੂੰ ਮਜ਼ਬੂਤ ਕਰਨ ਤੇ ਜ਼ੋਰ ਲਾ ਰਹੇ ਨੇ, ਪਰ ਫਿਰ ਵੀ ਜਿੱਥੇ ਕਿਤੇ ਤੁਹਾਨੂੰ ਲੱਗਦਾ ਉੱਥੇ ਆਪਣੀ ਮਿਹਨਤ ਜਾਰੀ ਰੱਖੋ, ਕਿਉਂਕਿ ਆਉਣ ਵਾਲੇ 15-20 ਦਿਨ ਕਾਫੀ ਜ਼ਿਆਦਾ ਸੈਂਸਿਟਿਵ ਹੋ ਸਕਦੇ ਨੇ ਬਿਆਸ ਦੇ ਕਿਨਾਰੇ ਤੇ ਸਤਲੁਜ ਦੇ ਕਿਨਾਰੇ। ਇਹ ਵੀਡੀਓ ਡਰਾਉਣ ਦੇ ਲਈ ਨਹੀਂ, ਕੋਈ ਪੈਨਿਕ ਕਰਨ ਦੇ ਲਈ ਨਹੀਂ।
ਜੋ ਸਾਡੇ ਤੱਕ ਇਨਫੋਰਮੇਸ਼ਨ ਪ੍ਰਸ਼ਾਸਨ ਦੇ ਰਾਹੀਂ ਆ ਰਹੀ ਆ, ਜੋ ਇਨਫੋਰਮੇਸ਼ਨ ਸਾਡੇ ਦੁਆਰਾ ਮੌਸਮ ਦੇ ਅਪਡੇਟ ਦੀ ਕਿਆਸ ਰਾਈਆਂ ਲੱਗ ਰਹੀਆਂ ਨੇ, ਉਹ ਸਾਰਿਆਂ ਦੇ ਮੇਲ ਜੋਲ ਦੇ ਵਿੱਚ ਇਹੀ ਨਿਕਲ ਕੇ ਗੱਲ ਆ ਰਹੀ ਆ ਕਿ ਇਹਨਾਂ ਡੈਮਾਂ ਦੇ ਵਿੱਚੋਂ ਹੋਰ ਵੱਡੇ ਪੱਧਰ ਤੇ ਪਾਣੀ ਛੱਡਣ ਦੀ ਨੌਬਤ ਜਿਹੜੀ ਆ ਸਕਦੀ ਆ। ਸੋ ਇਸ ਕਰਕੇ ਸਰਕਾਰ ਵੀ ਅਲਰਟ ਤੇ ਰਹੇ, ਪ੍ਰਸ਼ਾਸਨ ਵੀ ਅਲਰਟ ਤੇ ਰਹੇ ਤੇ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਤੇ ਜਿਨ੍ਹਾਂ ਲੋਕਾਂ ਦੇ ਉਹਨਾਂ ਖੇਤਰਾਂ ਦੇ ਵਿੱਚ ਘਰ ਨੇ, ਖੇਤ ਨੇ, ਉਹ ਵੀ ਇਸ ਗੱਲ ਤੋਂ ਅਵੇਅਰ ਰਹਿਣ। ਸੋ ਜੁੜੇ ਰਹੋ Mausam The Weather channel ਦੇ ਨਾਲ। ਵੱਖ-ਵੱਖ ਦਰਿਆਵਾਂ ਦੇ ਤੇ ਮੌਸਮ ਦੇ ਹੋਰ ਅਪਡੇਟ ਦੇ ਲਈ ਤੁਸੀਂ ਕਮੈਂਟ ਮੈਸੇਜ ਕਰ ਸਕਦੇ ਹੋ। ਤੇ ਅੱਜ ਲਈ ਹੁਣ ਲਈ ਇੰਨਾ ਕੁ ਅਪਡੇਟ ਸੀਗਾ।